ਮੈਂ ਵਾਰਡ ਨੰਬਰ 74, ਜਿਹੜਾ ਮਿੱਲਰਗੰਜ ਦੇ ਵਿੱਚ ਪੈਂਦਾ ਹੈ, ਉਸ ਸਥਾਨ ਤੋਂ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਿਹਾ ਸੀ। ਮੈਂ ਤਕਰੀਬਨ 2002 ਤੋਂ ਲੈ ਕੇ 2024 ਤੱਕ 23 ਸਾਲ ਤੋਂ ਬਤੌਰ ਸੇਵਾਦਾਰ ਇਲਾਕੇ ਦੀ ਸੇਵਾ ਕਰ ਰਿਹਾ ਤੇ 2007 ਤੋਂ ਲੈ ਕੇ 2017 ਤੱਕ ਮੈਂ ਨਗਰ ਨਿਗਮ ਦੇ ਇਸ ਵਾਰਡ ਨੰਬਰ 74 ਦਾ ਕੌਂਸਲਰ ਵੀ ਰਿਹਾ ਤੇ ਮੇਰੇ ਡਿਵੈਲਪਮੈਂਟ ਦੇ ਕੰਮਾਂ ਨੂੰ ਸੰਗਤ ਹਮੇਸ਼ਾ ਸਰਾਹੁੰਦੀ ਰਹੀ ਹੈ। ਤੇ ਤੁਹਾਡੇ ਵਿੱਚ ਮੀਡੀਆ ਦੇ ਵੀਰ ਕਈ ਬੈਠੇ ਨੇ। ਜਦੋਂ ਲਾਸਟ ਸਾਡਾ ਡੋਰ ਟੂ ਡੋਰ ਸੀਗਾ ਤਾਂ ਤਕਰੀਬਨ 1000 ਲੋਕਾਂ ਦਾ ਕਾਫਲਾ ਇਹ ਸੇਵਾਦਾਰ ਦੇ ਨਾਲ ਚੱਲ ਰਿਹਾ ਸੀ, ਜਿਹਦੇ ਵਿੱਚ ਤਕਰੀਬਨ 250 ਦੇ ਕਰੀਬ ਬਜ਼ੁਰਗ ਮਾਤਾਵਾਂ ਭੈਣਾਂ ਸਨ, ਜਿਨ੍ਹਾਂ ਦੇ ਕੋਲ ਚੱਲਿਆ ਨਹੀਂ ਜਾ ਰਿਹਾ ਸੀ। ਲੇਕਿਨ 2 ਦਿਨ ਇਸ ਨਿਮਾਣੇ ਜਿਹੇ ਸੇਵਾਦਾਰ ਲਈ ਇਹ ਸੈਂਕੜੇ ਹਜ਼ਾਰਾਂ ਸਰੀਰ ਪੈਦਲ ਤੁਰੇ, 7-7, 10-10 ਕਿਲੋਮੀਟਰ, ਲੋਕਾਂ ਨੂੰ ਘਰ ਘਰ ਵਿੱਚ ਜਾ ਕੇ ਬੇਨਤੀ ਲਾਉਣ ਲਈ ਕਿ ਇਸ ਨਿਮਾਣੇ ਜਿਹੇ ਸੇਵਾਦਾਰ ਨੂੰ ਵੋਟ ਪਾਓ। ਲੇਕਿਨ ਜਦੋਂ ਚੁਣਾਵ ਦਾ ਦਿਨ ਆਇਆ, ਪਹਿਲਾਂ ਤਾਂ ਸੰਬੰਧਿਤ ਉਮੀਦਵਾਰਾਂ ਵੱਲੋਂ ਦਬਾਅ ਬਣਾਇਆ ਗਿਆ ਤੇ ਘਰਾਂ ਘਰਾਂ ਦੇ ਵਿੱਚ ਹਜ਼ਾਰ ਹਜ਼ਾਰ ਤੋਂ ਲੈ ਕੇ 5000 ਰੁਪਏ ਤੱਕ ਵੋਟ ਖਰੀਦੀ ਗਈ। ਉਹਦੇ ਨਾਲ ਹਰ ਘਰਾਂ ਦੇ ਵਿੱਚ ਆਟਾ, ਦਾਲ, ਸੂਟ, ਸ਼ਾਲ, ਲੋਈਆਂ, ਇੱਥੇ ਤੱਕ ਗੁਰਦੁਆਰੇ ਮੰਦਰ ਦੀਆਂ ਜਿਹੜੀਆਂ ਸੰਸਥਾਵਾਂ ਨੇ, ਧਾਰਮਿਕ ਸੇਵਾ ਸੁਸਾਇਟੀਆਂ ਨੇ, ਮੰਦਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਵਿੱਚ ਇੱਕ ਸਮਾਗਮ ਕਰਾਏ ਗਏ ਲੋਕਾਂ ਨੂੰ ਵਰਗਲਾਉਣ ਲਈ ਕਿ ਧਾਰਮਿਕ ਸਮਾਗਮ ਹੈ। ਉਹਨਾਂ ਸਮਾਗਮਾਂ ਦੇ ਵਿੱਚ ਲੋਈਆਂ ਵੰਡੀਆਂ ਗਈਆਂ। ਇੱਥੋਂ ਤੱਕ ਕਿ ਜਿਹੜੀਆਂ ਉਹਨਾਂ ਸੰਸਥਾਵਾਂ ਦੇ ਸਤਿਕਾਰਤ ਮਾਤਾਵਾਂ, ਭੈਣਾਂ, ਬਜ਼ੁਰਗ ਨੇ, ਉਹਨਾਂ ਨੂੰ ਵਰਗਲਾਉਣ ਦੇ ਲਈ ਜਿਹੜੇ ਕੀ ਵੋਟਰ ਨੇ, ਉਹਨਾਂ ਦੇ ਮੁਖੀ ਨੇ, ਉਹਨਾਂ ਨੂੰ 5000 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਦਿੱਤਾ ਗਿਆ ਕਿ ਤੁਸੀਂ ਜਿਹੜੀਆਂ ਤੁਹਾਡੀਆਂ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਪ੍ਰੇਰ ਕੇ ਜਿਹੜੇ ਸਾਡੇ ਧਾਰਮਿਕ ਸਥਾਨਾਂ ਤੇ ਲੈ ਕੇ ਆਉਣਾ ਤੇ ਵੋਟ ਦਾ ਪੂਰਾ ਮੁੱਲ ਮਿਲੇਗਾ। ਇਹ ਸਾਰਾ ਇੱਕ ਸ਼ੜਯੰਤਰ ਰਚਿਆ ਗਿਆ ਤੇ ਲੋਕਤੰਤਰ ਦਾ ਘਾਣ ਕੀਤਾ ਗਿਆ। ਉਸੇ ਸਬੰਧ ਦੇ ਵਿੱਚ ਜਿਹੜਾ 21 ਤਰੀਕ ਨੂੰ ਚੋਣ ਜਾਰੀ ਹੋਈ, ਪੋਲਿੰਗ ਚਾਲੂ ਹੋਈ ਸਵੇਰੇ 7 ਵਜੇ, ਤੇ ਸਾਡੇ ਵਿੱਚ, ਸਾਡੀ ਸੰਗਤ ਵਿੱਚ, ਇਲਾਕੇ ਦੀ ਸੰਗਤ ਵਿੱਚ ਬੜਾ ਜੋਸ਼ ਸੀ। ਤੇ ਜਦੋਂ ਪੋਲਿੰਗ ਚਾਲੂ ਹੋਈ ਤਾਂ ਪਹਿਲਾਂ ਸਾਡੇ ਇਲਾਕੇ ਦੇ ਵਿੱਚ ਤਿੰਨ ਪੋਲਿੰਗ ਸਟੇਸ਼ਨ ਨੇ, 10 ਦੇ ਕਰੀਬ ਬੂਥ ਨੇ ਤੇ 9200 ਦੇ ਕਰੀਬ ਵੋਟ ਆ ਸਾਡੇ ਇਲਾਕੇ ਦੇ ਵਿੱਚ। ਤਿੰਨ ਪੋਲਿੰਗ ਸਟੇਸ਼ਨ ਨੇ। ਪਹਿਲਾਂ ਮੁਰਾਦਪੁਰਾ ਗਰਲਜ਼ ਪਬਲਿਕ ਸਕੂਲ ਮੁਰਾਦਪੁਰਾ, ਜਿੱਥੇ ਘਟਨਾ ਵਾਪਰੀ ਤਕਰੀਬਨ 1 ਤੋਂ 2 ਵਜੇ ਦੇ ਵਿੱਚ। ਤੇ ਜ਼ਿਲ੍ਹਾ ਜਿਹੜਾ ਇੱਥੇ ਕੈਂਡੀਡੇਟ ਕਿਹੜੇ ਨੇ? ਇੱਕ ਤਾਂ ਇਕਬਾਲ ਸਿੰਘ ਡੀਕੋ, ਜਿਹੜਾ ਕਾਂਗਰਸ ਦਾ, ਜਿਹੜੀ ਉਹਦੀ ਪਤਨੀ ਉਹਨਾਂ ਦੀ ਉਮੀਦਵਾਰ ਸੀ, ਸਤਿਕਾਰਯੋਗ ਭੈਣ ਅੰਮ੍ਰਿਤ ਕੌਰ ਡੀਕੋ, ਉਹਦਾ ਪਤੀ ਇਸ ਵਕਤ ਪਿਛਲੇ 5 ਸਾਲ ਜਿਹਨੇ ਡੱਕਾ ਨਹੀਂ ਤੋੜਿਆ, ਕਿਸੇ ਦਾ ਕੰਮ ਨਹੀਂ ਸਵਾਰਿਆ ਤੇ ਲੋਕਾਂ 'ਚ ਤਰਾਹੀ ਤਰਾਹੀ ਸੀ, ਉਸ ਵਿਅਕਤੀ ਦਾ ਪਤੀ ਇਕਬਾਲ ਸਿੰਘ ਡੀਕੋ ਇਲੈਕਸ਼ਨ ਲੜ ਰਿਹਾ ਸੀ। ਤੇ 1 ਤੋਂ 2 ਵਜੇ ਦੇ ਵਿੱਚ ਜ਼ਿਲ੍ਹਾ ਯੂਥ ਕਾਂਗਰਸ ਦਾ ਪ੍ਰਧਾਨ ਹੈਪੀ ਲਾਲੀ, ਰਿਪੀਟ ਕਰ ਰਿਹਾ, ਜ਼ਿਲ੍ਹਾ ਯੂਥ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਹੈਪੀ ਲਾਲੀ, ਜਿਹੜਾ ਆਪਣੇ ਸਾਥੀਆਂ ਦੇ ਨਾਲ ਬੂਥ, ਜਿਹੜਾ ਪੋਲਿੰਗ ਸਟੇਸ਼ਨ ਹੈ ਮੁਰਾਦਪੁਰਾ ਗਰਲਜ਼ ਪਬਲਿਕ ਸਕੂਲ ਦਾ, ਉਸ ਸਥਾਨ ਤੇ ਆਉਂਦਾ। ਉੱਥੇ ਪਹਿਲਾਂ ਸਾਡੇ ਜਿਹੜੇ ਪੋਲਿੰਗ ਏਜੰਟ ਨੇ, BLA ਜਿਹਨੂੰ ਕਹਿੰਦੇ ਆ, ਉਹ BLA ਨੇ ਵੋਟ ਫੜੀਆਂ ਜਾਅਲੀ ਤੇ ਉਹਨਾਂ ਨੇ ਇੱਕ ਸਤਿਕਾਰਤ ਸਾਡੀ ਮਾਤਾ ਤੇ ਬਜ਼ੁਰਗ ਨੂੰ ਫੜਿਆ ਤੇ ਉਹਨੂੰ ਰੋਕਿਆ ਤੇ ਰੋਕ ਕੇ ਉਹਨਾਂ ਨੇ ਜਿਹੜਾ ਉਹਨਾਂ ਦੇ ਅਫਸਰ ਨੇ, ਅਬਜ਼ਰਵਰ ਨੇ, ਉਹਨਾਂ ਨੇ ਪੁਲਿਸ ਦੇ ਸਪੁਰਦ ਕਰਤਾ ਕਿ ਇਹ ਜਾਅਲੀ ਵੋਟਰ ਕਿਸੇ ਦੀ ਵੋਟ ਭੁਗਤਾ ਰਿਹਾ। ਤਾਂ ਉਹਨਾਂ ਨੂੰ ਪੁਲਿਸ ਨੇ ਆਪਣੇ ਅੰਡਰ ਕਰ ਦਿੱਤਾ ਤੇ ਉੱਤੇ ਨਰਿੰਦਰ ਸਿੰਘ ਨਾਮ ਦਾ ਜਿਹੜਾ ਉਸ ਬੂਥ ਤੇ ਡਿਊਟੀ ਸੀ, ਇੱਕ ਮੁਲਾਜ਼ਮ ਸੀ ਨਰਿੰਦਰ ਸਿੰਘ, ਗੁਰਸਿੱਖ ਇਨਸਾਨ, ਅੰਮ੍ਰਿਤਧਾਰੀ ਸਿੰਘ, 35 ਸਾਲ ਦੀ ਉਹਦੀ ਉਮਰ, ਉਹ ਉਸ ਸਥਾਨ ਤੇ ਬੈਠਾ ਸੀ ਤੇ ਉਹਨੇ ਆਪਣੀ ਡਿਊਟੀ ਬਖੂਬੀ ਨਿਭਾਈ, ਉਹਨਾਂ ਨੂੰ ਫੜ ਲਿਆ। ਤੇ ਉਸ ਵਕਤ ਹੈਪੀ ਲਾਲੀ, ਜਿਹੜਾ ਕਾਂਗਰਸ ਯੂਥ ਦਾ ਪ੍ਰਧਾਨ ਹੈ, ਆਪਣੇ 50 ਯੂਥ ਕਾਂਗਰਸ ਦੇ ਆਪਣੇ ਵਰਕਰਾਂ ਦੇ ਨਾਲ ਬੂਥ ਦੇ ਵਿੱਚ ਜ਼ਬਰਦਸਤੀ ਧੱਕੇ ਨਾਲ ਅੰਦਰ ਆਉਂਦਾ ਤੇ ਜਿਹੜੇ ਜਾਅਲੀ ਵੋਟਰ ਫੜੇ ਹੋਏ ਨੇ, ਉਹਨਾਂ ਨੂੰ ਜਿਹੜੇ ਮੁਲਾਜ਼ਮ ਨੇ ਪੁਲਿਸ ਦੇ, ਜਿਹੜਾ ਮੈਂ ਤੁਹਾਨੂੰ ਗੱਲ ਕਰ ਰਿਹਾ ਨਰਿੰਦਰ ਸਿੰਘ ਦੀ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਉਹਦੀ ਦਾੜ੍ਹੀ ਤੱਕ ਪੱਟਣ ਦੀ ਕੋਸ਼ਿਸ਼ ਕੀਤੀ, ਪੱਗ ਲਾਹੁਣ ਦੀ ਕੋਸ਼ਿਸ਼ ਕੀਤੀ, ਉਹਨੂੰ ਘਸੁੰਨ ਮੁੱਕੇ ਮਾਰੇ ਗਏ ਤੇ ਉਸ ਦੀਆਂ ਵੀਡੀਓ ਮੈਂ ਜਾਰੀ ਕਰ ਰਿਹਾ। ਤੇ ਉੱਥੋਂ ਜਿਹੜੀ ਉਹ ਜਾਅਲੀ ਵੋਟਰ ਭੁਗਤਾ ਰਹੇ ਸੀ, ਹੋਰ ਕਿਸੇ ਸ਼ਹਿਰ ਦੇ, ਉਹਨਾਂ ਨੂੰ ਨਾਲ ਲੈ ਗਿਆ। ਦੂਜਾ ਐਪੀਸੋਡ ਹੋਇਆ ਜਿਹੜਾ DIC ਦਫ਼ਤਰ ਦੇ ਵਿੱਚ। ਇੱਕ ਸਲੋਗਨ ਹੈ ਚੋਣ ਕਮਿਸ਼ਨ ਦਾ, ਮੇਰਾ ਵੋਟ ਮੇਰਾ ਅਧਿਕਾਰ। ਤੇ ਉਹ ਅਧਿਕਾਰ ਦੇ ਲਈ ਜਿਹੜੀ ਉੱਥੇ ਦੀ ਪਬਲਿਕ ਸੀ, ਵੋਟ ਪਾਉਣ ਗਈ DIC ਦਫ਼ਤਰ, ਜਿਹੜਾ ਜ਼ਿਲ੍ਹਾ ਉਦਯੋਗ ਦਫ਼ਤਰ ਹੈ, ਉਸ ਸਥਾਨ ਦੇ ਉੱਪਰ ਤਾਂ ਵੋਟਰ ਵੋਟ ਪਾਉਣ ਲਈ ਪਰਚੀ ਲੈ ਕੇ ਗਿਆ ਤੇ ਉਹ ਕਹਿੰਦਾ ਮੈਂ ਵੋਟ ਪਾਉਣੀ ਹੈ, ਤੇ ਸੰਬੰਧਿਤ ਜਿਹੜੇ BLA ਉੱਥੇ ਬੈਠੇ ਕਹਿੰਦੇ ਤੁਹਾਡੀ ਤਾਂ ਵੋਟ ਪੋਲ ਹੋ ਚੁੱਕੀ ਹੈ। ਇੱਦਾਂ ਦੇ ਕਈ ਲੋਕ ਉੱਥੇ ਮੁੜ ਕੇ ਆਏ ਤੇ ਉਹਨਾਂ ਨੇ ਰੌਲਾ ਪਾਇਆ ਕਿ ਮੇਰਾ ਵੋਟ ਮੇਰਾ ਅਧਿਕਾਰ ਇੱਕ ਲੋਕਤੰਤਰ ਅਧਿਕਾਰ ਹੈ ਤੇ ਅਧਿਕਾਰ ਸਾਡਾ ਖੋਹਿਆ ਗਿਆ, ਉੱਥੇ ਜਾਅਲੀ ਵੋਟ ਪਾਈ ਗਈ। ਉਹਦੇ ਸਾਡੇ ਕੋਲ ਵਿਅਕਤੀ ਵੀ ਮੌਜੂਦ ਨੇ। ਤੀਜਾ 3:45 ਵਜੇ ਗਰਲਜ਼, ਜਿਹੜਾ ਤੀਜਾ ਐਪੀਸੋਡ ਹੋਇਆ ਰਾਮਗੜ੍ਹੀਆ ਗਰਲਜ਼ ਕਾਲਜ ਦੇ ਵਿੱਚ, ਜਿੱਥੇ ਤਿੰਨ ਪੋਲਿੰਗ ਸਟੇਸ਼ਨ ਸਨ, ਉਸ ਸਥਾਨ ਦੇ ਉੱਪਰ 3:45 ਵਜੇ ਦੇ ਕਰੀਬ ਇਕਬਾਲ ਸਿੰਘ ਡੀਕੋ ਪਹਿਲਾਂ ਹੋ ਕੇ ਗਿਆ ਤੇ ਉਹਨੇ ਕਹਿ ਕੇ ਉਹਦੇ ਨਾਲ ਜਿਹੜਾ ਉੱਥੇ ਕੈਂਡੀਡੇਟ ਹੈ ਸਨੀ ਚੌਧਰੀ, ਉਹਦੇ ਕੁਛ ਗੁਰਗੇ, ਉਹਦੇ ਕੁਛ ਸਾਥੀ ਤੇ ਨਾਲ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਹੈਪੀ ਲਾਲੀ, ਉਹ ਆਪਣੇ ਵਿਅਕਤੀਆਂ ਨਾਲ ਉੱਥੇ ਆਉਂਦਾ ਤੇ ਆਪਣੇ ਯੂਥ ਵਰਕਰ ਜਿਹੜੇ ਕਾਂਗਰਸ ਦੇ, ਉਹਨਾਂ ਨੂੰ ਆਦੇਸ਼ ਦਿੰਦਾ ਕਿ ਬੂਥਾਂ ਤੇ ਕਬਜ਼ਾ ਕਰ ਲਓ। ਤਾਂ ਉਹਨਾਂ ਨੇ ਦਰਵਾਜ਼ੇ ਭੰਨ ਕੇ, ਸ਼ੀਸ਼ੇ ਤੋੜ ਕੇ ਦਰਵਾਜ਼ਿਆਂ ਦੇ, ਉਹ ਮਸ਼ੀਨਾਂ ਤੇ ਕਬਜ਼ਾ ਕਰ ਲਿਆ। ਜਾਅਲੀ ਵੋਟਾਂ ਭੁਗਤਾਈਆਂ ਗਈਆਂ, ਮੁਲਾਜ਼ਮਾਂ ਨੂੰ ਧੱਕੇ ਮਾਰੇ ਗਏ। ਤਾਂ ਉਹਦੀਆਂ ਵੀਡੀਓ ਮੈਂ ਤੁਹਾਨੂੰ ਸਾਰਿਆਂ ਨੂੰ ਰਿਲੀਜ਼ ਕਰ ਰਿਹਾ। ਮੈਂ ਇੱਕ ਬੇਨਤੀ ਲੈ ਕੇ ਆਇਆ। ਕੱਲ੍ਹ ਮੈਂ ਸੰਬੰਧਿਤ ਜਿਹੜਾ Election Commission, State Election Commission ਆ ਪੰਜਾਬ ਦਾ, ਉਹਨੂੰ ਕੱਲ੍ਹ ਦੀ ਡੇਟ ਦੇ ਵਿੱਚ ਮੈਂ ਇੱਕ ਮੇਲ ਕੀਤੀ ਹੈ ਕਿ ਇਸ ਅਧਿਕਾਰ ਹੈ ਹਰ ਇੱਕ ਵੋਟ ਪਾਉਣ ਦਾ ਅਧਿਕਾਰ ਹੈ ਹਰ ਇੱਕ ਨੂੰ, ਤੇ ਸੰਵਿਧਾਨਕ ਤੌਰ ਤੇ ਪ੍ਰਸ਼ਾਸਨ ਦਾ ਕੰਮ ਹੈ ਕਿ ਬਿਲਕੁਲ ਫੇਅਰ ਇਲੈਕਸ਼ਨ ਹੋਣ, ਵਧੀਆ ਨਿਰੋਲ ਇਲੈਕਸ਼ਨ ਹੋਣ, ਹਰ ਇੱਕ ਬੰਦੇ ਨੂੰ ਉਹੀ ਕੈਂਡੀਡੇਟ ਜਿੱਤੇ ਜਿਹੜਾ ਲੋਕ ਚਾਹੁੰਦੇ ਨੇ। ਤੇ ਉਸ ਸਥਾਨ ਤੇ ਸਾਡੇ ਨਾਲ ਵਧੀਕੀ ਹੋਈ ਹੈ। ਮੈਂ ਮਾਨਯੋਗ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੂੰ ਵੀ ਚਿੱਠੀ ਪਾਈ ਹੈ, ਮੇਲ ਕੀਤੀ ਹੈ ਤੇ ਨਾਲ ਹੀ ਜਿਹੜਾ ਚੀਫ ਮਿਨਿਸਟਰ ਸਾਹਿਬ ਨੂੰ ਵੀ ਇੱਕ ਚਿੱਠੀ ਪਾਈ ਹੈ ਤੇ ਨਾਲ ਹੀ ਮਾਨਯੋਗ ਹਾਈ ਕੋਰਟ ਨੂੰ ਵੀ ਇੱਕ ਚਿੱਠੀ ਪਾਈ ਹੈ। ਤੇ ਅੱਜ ਮਾਨਯੋਗ ਜਿਹੜਾ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਮੈਂ ਆਪਣੀ ਦਰਖਾਸਤ ਆਪਣੇ ਇਲਾਕੇ ਦੇ ਵੋਟਰ ਸਾਹਿਬਾਨ ਨੂੰ ਲੈ ਕੇ ਦੇਣ ਆਇਆ ਤੇ ਮੈਂ ਮੰਗ ਕਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਦੁਬਾਰਾ ਇਸ ਵਾਰਡ ਨੰਬਰ 74 ਦੇ ਵਿੱਚ ਪਹਿਲਾਂ ਤਾਂ ਇਕਬਾਲ ਸਿੰਘ ਡੀਕੋ ਦੀ ਜਿਹੜੀ ਮਾਨਤਾ ਰੱਦ ਕੀਤੀ ਜਾਵੇ, ਉਹਨੂੰ ਸਟੇ ਕੀਤਾ ਜਾਵੇ ਤੇ ਉਹਦੇ ਨਾਲ ਹੀ ਜਿੱਦਾਂ ਅੱਜ ਖੰਨੇ ਦੇ ਵਿੱਚ ਕੱਲ ਕਾਂਗਰਸੀ ਕੁਝ ਵਰਕਰਾਂ ਨੇ ਖੰਨੇ ਦੇ ਵਿੱਚ ਵਧੀਕੀ ਕੀਤੀ ਚੋਣ।